ਜੀ, Jadi Buti Rasayan Singh ਵਿੱਚ ਸਵਾਗਤ ਹੈ ਜੀ। ਅੱਜ ਜੋ ਜਾਣਕਾਰੀ ਹੈ ਉਹ ਮਰਦਮੀ ਤਾਕਤ, ਕੁੱਵਤੇ ਬਾਹ ਦਾ ਇੱਕ ਆਸਾਨ ਯੋਗ ਹੈ ਜੀ। ਉਹ ਮਿੱਤਰੋ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਜਿਹੜੇ ਭਰਾ ਨੂੰ ਜਾਣਕਾਰੀ ਸਮਝ ਆ ਜਾਏ, ਉਹ ਇਸ ਨੂੰ ਬੰਦਾ ਸੁਣੇ, ਨੋਟ ਕਰੇ। ਸੋ ਜੋ ਯੋਗ ਹੈ ਜੀ, ਬੜਾ ਆਸਾਨ ਹੈ ਤੇ ਇਹਦਾ ਰਿਜ਼ਲਟ ਬੜਾ ਲਾਜਵਾਬ ਹੈ। ਅਸ਼ਵਗੰਧਾ ਲੈਣਾ ਜੀ 100 ਗ੍ਰਾਮ ਔਰ ਖਸਖਾਸ ਲੈਣੀ ਹੈ 200 ਗ੍ਰਾਮ। ਅਸ਼ਵਗੰਧਾ 100 ਗ੍ਰਾਮ, ਖਸਖਾਸ 200 ਗ੍ਰਾਮ, ਦੋਨਾਂ ਨੂੰ ਬਰੀਕ ਪੀਸ ਲੈਣਾ ਹੈ ਔਰ 4 ਗ੍ਰਾਮ ਸਵੇਰੇ ਔਰ 4 ਗ੍ਰਾਮ ਸ਼ਾਮੀ ਇਹਦਾ ਇਸਤੇਮਾਲ ਕਰਨਾ। ਔਰ ਬਚਪਨ ਦੀਆਂ ਜਿਹੜੀਆਂ ਗਲਤੀਆਂ ਨੇ ਨਾਲ ਸਰੀਰ ਦੇ ਵਿੱਚ ਕਮਜ਼ੋਰੀ ਆਉਂਦੀ ਹੈ, ਉਹ ਇਸ ਚੂਰਨ ਦੇ ਨਾਲ ਠੀਕ ਹੋ ਜਾਂਦੀ ਹੈ ਜੀ। ਜਿਹੜਾ ਵੀਰਜ ਹੈ, ਉਹ ਗਾੜ੍ਹਾ ਹੋ ਜਾਂਦਾ ਚੰਗੀ ਤਰ੍ਹਾਂ। ਔਰ ਜਿਹੜਾ ਸੰਭੋਗ ਦਾ ਸਮਾਂ ਜਾਂ ਆਨੰਦ ਹੈ ਜਾਂ ਸ਼ੀਘਰ ਪਤਨ ਕਹਿ ਲਓ, ਉਹਦੇ ਵਾਸਤੇ ਇਹ ਬੜਾ ਸਸਤਾ ਯੋਗ ਹੈ। ਇਹ ਚੂਰਨ ਜਿਹੜਾ ਸਰੀਰ 'ਚ ਵੀਰਜ ਪੈਦਾ ਕਰਦਾ ਹੈ, ਇਹ ਸਰੀਰ ਨੂੰ ਪੁਸ਼ਟ ਕਰਦਾ ਹੈ, ਰੰਗ ਨੂੰ ਨਿਖਾਰਦਾ ਹੈ। ਕਿਉਂ ਜਦੋਂ ਸਰੀਰ ਦੇ ਵਿੱਚ ਵੀਰਜ ਦੀ ਮਾਤਰਾ ਪੂਰੀ ਹੋਵੇ ਤਾਂ ਉਹ ਰੰਗ ਰੂਪ ਨਿਖਰ ਜਾਂਦਾ, ਬੰਦੇ ਦਾ ਰੰਗ ਰੂਪ ਨਿਖਰ ਜਾਂਦਾ ਵੀਰਜ ਦੀ ਮਾਤਰਾ ਪੂਰੀ ਹੋਣ ਤੇ। ਤੇ ਜਿਹੜਾ ਸਰੀਰ ਹੈ ਜੀ, ਉਹ ਖੜ੍ਹਦਾ ਹੀ ਵੀਰਜ ਦੇ ਸਿਰ ਤੇ ਹੈ। ਵੀਰਜ ਬਣਦਾ ਉਦੋਂ ਹੈ ਜਦੋਂ ਬੰਦਾ ਰੋਟੀ ਪਾਣੀ ਚੰਗੀ ਤਰ੍ਹਾਂ ਚੱਬ ਚੱਬ ਕੇ ਖਾਂਦਾ, ਉਸ ਸਮੇਂ ਵੀਰਜ ਹੈ ਜਿਹੜਾ ਉਹ ਤਿਆਰ ਹੁੰਦਾ ਜੀ। ਤੇ ਇਸ ਨੂੰ ਬਣਾ ਕੇ ਕੋਈ ਬੰਦਾ ਵਰਤੇ ਤੇ ਇਹਦਾ ਰਿਜ਼ਲਟ ਦੇਖੇ ਜੀ ਫਿਰ। ਠੀਕ ਹੈ ਜੀ। ਜਿਹੜੇ ਭਾਈਆਂ ਨੇ, ਬੱਚਿਆਂ ਨੇ ਬਚਪਨ ਦੇ ਵਿੱਚ ਗਲਤੀਆਂ ਕੀਤੀਆਂ, ਉਹਨਾਂ ਦੇ ਲਈ ਇਹ ਇੱਕ ਜ਼ਬਰਦਸਤ ਯੋਗ ਹੈ ਜੀ, ਇਹਨੂੰ ਬਣਾ ਕੇ ਵਰਤ ਸਕਦੇ ਨੇ। ਔਰ ਜੋ ਨਹੀਂ ਬਣਾ ਸਕਦੇ ਜੀ, ਸਮਾਂ ਨਹੀਂ, ਉਹ ਸੰਪਰਕ ਕਰਨ। ਔਰ ਜਿਨ੍ਹਾਂ ਭਾਈਆਂ ਨੂੰ ਜ਼ਰੂਰਤ ਹੈ ਜੀ, ਉਹ ਇਸ ਯੋਗ ਨੂੰ ਬਣਾ ਕੇ ਇਹ ਤੋਂ ਲਾਹਾ ਲੈਣ, ਇਹਦਾ ਲਾਭ ਲੈਣ ਜੀ। ਔਰ ਖਤਰਨਾਕ ਗੋਲੀਆਂ ਦੇ ਚੱਕਰ 'ਚ ਨਹੀਂ ਪੈਣਾ ਚਾਹੀਦਾ। ਬਹੁਤ ਆਯੁਰਵੇਦ ਦੇ ਵਿੱਚ ਬਹੁਤ ਛੋਟੇ ਮੋਟੇ ਇਹੋ ਜਿਹੇ ਯੋਗ ਨੇ ਜੋ ਸਸਤੇ ਨੇ ਔਰ ਆਸਾਨ ਨੇ ਔਰ ਕੰਮ ਪੂਰਾ ਕਰ ਦਿੰਦੇ ਨੇ। ਭਸਮਾਂ ਕੁਸ਼ਤੇ ਤਾਂ ਰਾਜੇ ਮਹਾਰਾਜੇ ਇਸਤੇਮਾਲ ਕਰਦੇ ਸਨ, ਪਰ ਅੱਜ ਕੱਲ੍ਹ ਆਮ ਪ੍ਰਚਲਿਤ ਗੱਲ ਹੋ ਚੁੱਕੀ ਹੈ ਜੀ ਇਹ। ਔਰ ਇਹਨਾਂ ਭਸਮਾਂ ਕੁਸ਼ਤਿਆਂ ਦੇ ਹਵਾਲੇ ਨਾਲ ਜਦੋਂ ਦੇਖਿਆ ਜਾਵੇ, ਬਹੁਤ ਕੰਪਨੀਆਂ ਮਾਰਕੀਟ ਦੇ ਵਿੱਚ ਨੇ ਜਿਹੜੀਆਂ ਭਸਮਾਂ ਬਣਾਉਂਦੀਆਂ ਨੇ, ਔਰ ਹਰ ਇੱਕ ਕੰਪਨੀ ਦਾ ਆਪਣਾ ਆਪਣਾ ਅਲੱਗ-ਅਲੱਗ ਰੇਟ ਹੈ। ਤੇ ਇਸ ਕਰਕੇ ਭਸਮਾਂ ਵਾਲੇ ਪਾਸੇ ਜਾਣ ਨਾਲੋਂ ਜੜੀ ਬੂਟੀ ਤੇ ਡਿਪੈਂਡ ਰਹੋਗੇ ਤਾਂ ਕੰਮ ਸਸਤਾ ਪੈਣਾ ਜੀ। ਮਹਿੰਗਾਈ ਦਾ ਦੌਰ ਹੈ ਤੇ ਇਸ ਕਰਕੇ ਇਹ ਯੋਗ ਵਰਤੋ। ਜਿਹੜੇ ਬੰਦੇ ਬਚਪਨ ਵਿੱਚ ਗਲਤੀਆਂ ਕਰ ਬੈਠੇ, ਹੁਣ ਹੱਲ ਤਾਂ ਕੋਈ ਨਾ ਕੋਈ ਕੱਢਣਾ ਪੈਣਾ ਮਿੱਤਰੋ। ਇਸ ਕਰਕੇ ਯੋਗ ਹੈ ਜੀ ਅਸ਼ਵਗੰਧਾ 100 ਗ੍ਰਾਮ ਔਰ ਖਸਖਾਸ 200 ਗ੍ਰਾਮ, ਦੋਨਾਂ ਦਾ ਬਰੀਕ ਪਾਊਡਰ ਬਣਾ ਲਓ। 4-4 ਗ੍ਰਾਮ ਮਾਤਰਾ ਜਿਹੜੀ ਹੈ ਸੁਬਹ ਸ਼ਾਮ ਇਸਤੇਮਾਲ ਕਰੋ ਜੀ, ਔਰ ਇਸ ਯੋਗ ਦਾ ਜਿਹੜਾ ਪੂਰਾ ਪੂਰਾ ਲਾਹਾ ਲਵੋ। ਔਰ ਜੋ ਗਲਤੀਆਂ ਦੇ ਕਾਰਨ ਕਮਜ਼ੋਰੀ ਆਈ ਆ, ਉਹਦਾ ਮਸਲਾ ਇੱਥੇ ਹੱਲ ਹੋ ਜਾਣਾ ਜੀ। ਠੀਕ ਹੈ ਜੀ। ਇਹ ਲੌਂਗ ਟਾਈਮ ਵੀ ਖਾਣਾ ਪਵੇ, ਕੋਈ ਮਸਲਾ ਨਹੀਂ, ਖਾਓ, ਸਸਤਾ ਕੰਮ ਬਈ, ਔਰ ਇਹਦਾ ਕੋਈ ਉਹ ਨਹੀਂ ਹੈ ਜੀ। ਇਹ ਖਸਖਾਸ ਜਿਹੜੀ ਠੰਡੀ ਹੁੰਦੀ ਹੈ, ਅਸ਼ਵਗੰਧਾ ਗਰਮ ਹੁੰਦੀ ਹੈ ਜੀ। ਇਹ ਦੋਨਾਂ ਦਾ ਕੰਬੀਨੇਸ਼ਨ ਬਣ ਜਾਂਦਾ ਮਹਾਰਾਜ ਆਪਸ ਵਿੱਚ, ਤੇ ਸਰੀਰ ਨੂੰ ਰਿਸ਼ਟ ਪੁਸ਼ਟ ਕਰਦੀਆਂ ਨੇ। ਬੀਰਜ ਵਰਧਕ ਵੀ ਹੈ ਅਸ਼ਵਗੰਧਾ ਔਰ ਉਤੇਜਕ ਵੀ ਹੈ, ਔਰ ਖਸਖਾਸ ਹੈ ਜਿਹੜੀ ਬੀਰਜ ਗਾੜ੍ਹਾ ਕਰਦੀ ਹੈ ਜੀ, ਠੰਡੀ ਹੈ ਜੀ ਮਹਾਰਾਜ। ਸਤਿ ਸ਼੍ਰੀ ਅਕਾਲ ਜੀ। ਜਿਹੜੇ ਭਰਾਵਾਂ ਨੂੰ ਜਾਣਕਾਰੀ ਪਸੰਦ ਆਵੇ, ਉਹ ਸੁਣ ਲਿਓ ਜੀ, ਜਿਨ੍ਹਾਂ ਨੂੰ ਨਾ ਪਸੰਦ ਆਵੇ, ਉਹ ਥੋੜ੍ਹੀ ਜਿਹੀ ਦੂਰੀ ਬਣਾ ਕੇ ਰੱਖਿਓ, ਕਿਉਂ ਸੱਚੀ ਗੱਲ ਹਮੇਸ਼ਾ ਕੌੜੀ ਹੁੰਦੀ ਹੈ ਔਰ ਕੌੜਾ ਅੱਜ ਕੱਲ੍ਹ ਕੋਈ ਖਾਣਾ ਨਹੀਂ ਚਾਹੁੰਦਾ। ਇਸ ਕਰਕੇ ਜਿਹੜੇ ਭਰਾ ਕੌੜਾ ਖਾ ਸਕਦੇ ਨੇ, ਉਹ ਸੁਣ ਲਿਓ, ਜਿਹੜੇ ਨਹੀਂ ਖਾ ਸਕਦੇ, ਉਹ ਦੂਰੀ ਬਣਾ ਲਿਓ ਜੀ। ਸਤਿ ਸ਼੍ਰੀ ਅਕਾਲ ਮਹਾਰਾਜ।